ਔਰ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੱਚਿਆਂ ਤੋਂ ਵੱਧ ਰੰਧਾਵਾ ਜੀ ਨੂੰ ਪਿਆਰ ਕਰਦੇ ਔਰ ਮੇਰਾ ਛੋਟਾ ਭਰਾ ਹੈ। ਸੋ ਸਪੈਸ਼ਲ ਗੁਰਦਾਸਪੁਰ ਤੋਂ ਭਰਾ ਦੇ ਘਰੇ ਇਸੇ ਲਈ ਆਏ ਆ। ਪਿਆਰ ਇਹਨਾਂ ਦੇ ਪਿਆਰ ਦੇ ਬੰਦੇ ਨੇ ਖਿੱਚੇ ਹੋਏ ਭ- ਭਜਾਈ ਗੱਡੀ ਭਜਾ ਕੇ ਭਜਾ- ਨਾਲ ਨਾਲ ਬਿਠਾ ਕੇ ਮੈਂ ਕਿਹਾ ਚਲੋ ਪਹਿਲਾਂ ਘਰੇ ਚੱਲਦੇ ਆ। ਸੋ ਮਿਹਨਤੀ ਜਦੋਂ ਕੋਈ ਪਾਰਟੀ ਲਈ ਵਫਾਦਾਰੀ ਨਾਲ, ਇਮਾਨਦਾਰੀ ਨਾਲ ਮਿਹਨਤ ਕਰਦਾ ਤੇ ਪ੍ਰਮਾਤਮਾ ਵੱਲੋਂ ਪਿਆਰ ਵੀ ਪੈਂਦਾ ਸਾਰਿਆਂ ਨਾਲ। ਸੋ ਸਾਡਾ ਵੀ ਦਿਲੋਂ ਪਿਆਰ ਹੈ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਭਰਾ ਸਾਡਾ ਹੋਰ ਤਰੱਕੀ ਕਰੇ। ਤੇ ਅੱਜ ਫਤਿਹਗੜ੍ਹ ਚੂੜੀਆਂ ਦੇ ਸਾਰੇ ਭੈਣ ਭਰਾਵਾਂ ਨੂੰ ਮੈਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ ਤੇ ਵਾਅਦਾ ਕਰਦਾ ਕਿ ਜਿਹੜਾ ਵੀ ਜੁਮਨ ਰੰਧਾਵਾ ਜੀ ਮੈਨੂੰ ਕੰਮ ਕਹਿਣਗੇ, ਡਿਵੈਲਪਮੈਂਟ ਵਾਸਤੇ ਕੋਈ ਵਿਕਾਸ ਦੇ ਕੰਮ ਹੈ, ਤੇ ਮੈਂ ਪਹਿਲ ਦੇ ਆਧਾਰ ਤੇ ਵੱਧ ਤੋਂ ਵੱਧ ਫੰਡ ਜਿਹੜੇ ਆ ਫਤਿਹਗੜ੍ਹ ਚੂੜੀਆਂ ਨੂੰ ਦੇਵਾਂਗਾ। ਸੋ ਅਰਵਿੰਦ ਕੇਜਰੀਵਾਲ ਜੀ ਨੇ ਬਹੁਤ ਮਿਹਨਤੀ ਹੋਣਹਾਰ ਸਾਰਿਆਂ ਨੂੰ ਜ਼ਿੰਮੇਵਾਰੀ ਪਹਿਲਾਂ ਵੀ ਦਿੱਤੀ, ਹੁਣ ਵੀ ਦੇਣਗੇ। ਸੋ ਪੂਰੀ ਇਮਾਨਦਾਰੀ ਨਾਲ ਸਾਰੇ ਰਲ ਮਿਲ ਕੇ ਜਿਹਨੂੰ ਵੀ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਪੂਰੀ ਕਰਾਂਗੇ।
ਅ, ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਜਿਵੇਂ ਹਰ ਸਟੇਜ ਤੇ, ਹਰ ਚੈਨਲ ਤੇ ਇਹੋ ਕਹਿਣਾ ਹੁੰਦਾ ਕਿ ਇੱਕ ਆਮ ਜਿਹੇ ਘਰ ਦੇ ਆਮ ਜਿਹੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਮਿਲੀ ਆ ਤੇ ਇਹਦੇ 'ਚ ਬਹੁਤ ਜਾਣੇ ਅ, ਮਤਲਬ ਬਹੁਤ ਵੱਡਾ ਰੋਲ ਬਹੁਤ ਸਾਰੇ ਮੇਰੇ ਸੀਨੀਅਰ ਲੀਡਰਸ ਦਾ ਵੀ ਆ। ਤੇ ਅੱਜ ਕਿਉਂਕਿ ਜ਼ਿਲ੍ਹਾ ਅ, ਜਿਹੜਾ ਸਮਾਗਮ ਸੀਗਾ ਪੱਧਰੀ, ਉਹ ਗੁਰਦਾਸਪੁਰ ਦੇ ਵਿੱਚ ਸੀਗਾ, ਸੋ ਉਹ ਜਦੋਂ ਰਸਤੇ 'ਚ ਲੰਘ ਰਹੇ ਸੀਗੇ, ਉਹ ਮੇਰੇ ਕੋਲ ਰੁਕੇ, ਕਿਉਂਕਿ ਮੇਰਾ ਬਹੁਤ ਨਿੱਜੀ ਪਿਆਰ ਆ ਜੀ ਉਹਨਾਂ ਨਾਲ, ਪਰ ਪਾਰਟੀ ਵੱਲੋਂ ਆਸ਼ੀਰਵਾਦ ਦੇਣ ਆਏ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੀ ਜ਼ਿੰਦਗੀ ਰਿਣੀ ਰਹੂੰਗਾ ਜਿੰਨਾ ਪਿਆਰ ਮੈਨੂੰ ਪਾਰਟੀ ਹਾਈ ਕਮਾਂਡ ਵੱਲੋਂ ਮਿਲ ਰਿਹਾ ਤੇ ਮੇਰੇ ਵਰਕਰ ਸਾਥੀਆਂ ਵੱਲੋਂ ਮਿਲ ਰਿਹਾ। ਦੇਖੋ, ਅੱਜ ਉਨਾਸੀਵੇਂ ਜਿਹੜਾ ਆਜ਼ਾਦੀ ਦਿਵਸ ਆ, ਉਹਦੀ ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਔਰ ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਿੰਨੇ ਵੀ ਗੁਰਦਾਸਪੁਰ ਦੇ ਵਾਸੀ ਹਾਂ, ਆਪੋ ਆਪਣਾ ਚਾਹੇ ਕੋਈ ਵੀ ਕਿੱਤਾ ਕਰਦੇ ਹਾਂ, ਆਪਣਾ ਯੋਗਦਾਨ ਪਾ ਕੇ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾਈਏ ਤੇ ਦੇਸ਼ ਨੂੰ ਮੁੜ ਇੱਕ ਨੰਬਰ ਤੇ ਲੈ ਕੇ ਜਾਈਏ।